Sahitak Sanjh channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਗਦਰੀ ਬਾਬੇ ਵਿਚਾਰਧਾਰਕ ਮੰਚ ਪੰਜਾਬ ਖਰੜ ਮੋਹਾਲੀ ਵੱਲੋਂ ਅੱਜ ਮਿਤੀ 29 ਸਤੰਬਰ 2024 ਨੂੰ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਸਮਾਗਮ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਖਰੜ ਮੋਹਾਲੀ ਵਿਖੇ ਕਰਵਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਦਿਖਾਵਾਂਗੇ ਸਮਾਗਮ ਦੀਆਂ ਝਲਕੀਆਂ ਅਤੇ ਮੰਚ ਦੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਕੈਮਰਾਮੈਨ ਖੁਸ਼ੀ ਰਾਮ ਨਿਮਾਣਾ ਦੇ ਨਾਲ ਮੈਂ ਹਾਂ ਜਸਵਿੰਦਰ ਸਿੰਘ ਕਾਈਨੌਰ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਹੋਏ ਦੋਸਤੋ, ਸਭ ਤੋਂ ਪਹਿਲਾਂ ਮੈਂ ਗਦਰੀ ਬਾਬੇ ਵਿਚਾਰ ਪੰਜਾਬ ਖਰੜ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਨੇ ਅੱਜ ਇੱਕ ਖੂਬਸੂਰਤ ਸਮਾਗਮ ਰਚਾਇਆ ਹੈ, ਜਿਸ ਦੇ ਵਿੱਚ ਆਪਾਂ ਸਾਰੇ ਹੀ ਸੰਵਾਦ ਰਚਾਵਾਂਗੇ। ਤੇ ਦੂਸਰੀ ਮੁਬਾਰਕਬਾਦ, ਜਿਸ ਕਿਤਾਬ ਨੂੰ ਆਧਾਰ ਬਣਾ ਕੇ ਅੱਜ ਗੱਲ ਹੋਣੀ ਆ, ਉਹਨਾਂ ਦੇ ਲੇਖਕ ਸੁਖਦੇਵ ਸਿੰਘ ਸੁੱਖੀ ਹੋਰਾਂ ਨੂੰ ਵੀ ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੀ ਹਾਂ ਕਿ ਇਸ ਕਿਤਾਬ ਦੇ ਜ਼ਰੀਏ ਆਪਾਂ ਔਰਤ ਦੀ ਦਸ਼ਾ ਤੇ ਦਿਸ਼ਾ ਦੇ ਬਾਰੇ ਵਿੱਚ ਗੱਲ ਕਰਾਂਗੇ। ਤੇ ਤੀਸਰਾ, ਮੈਂ ਤੁਹਾਨੂੰ ਸ਼ਹੀਦੇ ਆਜ਼ਮ ਭਗਤ ਸਿੰਘ ਹੋਰਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਭਾਵੇਂ ਉਹਨਾਂ ਦਾ ਜਨਮ ਦਿਨ ਕੱਲ੍ਹ ਸੀ, ਪਰ ਕਹਿੰਦੇ ਅੱਜ ਵੀ ਇਸੇ ਮੌਸਮ ਨੂੰ ਉਸ ਗੀਤ ਦੀ ਤਲਾਸ਼ ਹੈ ਜੋ ਚੇਤਿਆਂ 'ਚ ਜਾਗਦਾ ਇੱਕ ਸੁਲਗਦਾ ਅਹਿਸਾਸ ਹੈ। ਤੇ ਭਗਤ ਸਿੰਘ ਹਮੇਸ਼ਾ ਸਾਡੇ ਨਾਲ ਆ, ਹਮੇਸ਼ਾ ਹੀ ਜਿਉਂਦਾ ਰਹੇਗਾ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ। ਮੈਂ ਆਪਣੀ ਗੱਲ ਇੱਥੋਂ ਹੀ ਸ਼ੁਰੂ ਕਰਾਂਗੀ, ਕਿਉਂਕਿ ਭਗਤ ਸਿੰਘ ਸਾਡੇ ਸ਼ਹੀਦ ਹੀ ਨਹੀਂ, ਇੱਕ ਮਹਾਨ ਚਿੰਤਕ, ਇੱਕ ਸਿਧਾਂਤਕਾਰ, ਇੱਕ ਇਨਕਲਾਬੀ ਤੇ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਲੇ ਤੇ ਸੋਹਣੇ ਸਮਾਜ ਦੀ ਸਿਰਜਣਾ ਦਾ ਸੁਪਨਾ ਲੈਣ ਤੇ ਸੁਪਨਾ ਪੂਰਾ ਕਰਨ ਦੀ ਲੜਾਈ ਵਿੱਚ ਮੂਹਰੇ ਆ ਕੇ ਕੰਮ ਕਰਨ ਵਾਲੇ ਸਾਡੇ ਉਹ ਯੋਧੇ ਸਨ, ਜਿਹੜੇ ਅੱਜ ਵੀ ਪੰਜਾਬੀਆਂ ਦੇ ਅੰਦਰ, ਪੰਜਾਬੀਆਂ ਦੇ ਦਿਲਾਂ ਦੇ ਅੰਦਰ ਧੜਕਦੇ ਨੇ।
ਭਗਤ ਸਿੰਘ ਸਮਾਜਿਕ ਤਬਦੀਲੀ, ਜਿਸ ਦੇ ਵਿੱਚ ਆਰਥਿਕ ਸਮਾਜਿਕ ਬਰਾਬਰਤਾ ਹੋਵੇ, ਇਹੋ ਜਿਹਾ ਸਮਾਜ ਸਿਰਜਣਾ ਚਾਹੁੰਦੇ ਸਨ ਤੇ ਉਹ ਸਮਾਜ ਦੇ ਅਸਾਵੇਂਪਨ ਨੂੰ ਖਤਮ ਕਰਨਾ ਚਾਹੁੰਦੇ ਸਨ। ਸਮਾਜ ਦੇ ਵਿੱਚ ਜਿਹੜੀਆਂ ਪਈਆਂ ਹੋਈਆਂ ਵੰਡੀਆਂ ਨੇ, ਉਹਨਾਂ ਨੂੰ ਉਹ ਦੂਰ ਕਰਨਾ ਚਾਹੁੰਦੇ ਸਨ। ਤੇ ਜੇਕਰ ਅਸੀਂ ਆਪਣੇ ਸਮਾਜ ਨੂੰ ਦੇਖੀਏ ਤੇ ਇਸ ਜਮਾਤੀ ਸਮਾਜ ਦੇ ਵਿੱਚ ਜਾਤੀ ਤੇ ਪਿਤਰਕੀ ਪ੍ਰਬੰਧ ਦੀ ਜਕੜ ਇੰਨੀ ਜ਼ਿਆਦਾ ਆ, ਜਿਸ ਦੇ ਵਿੱਚ ਜਿਹੜੀਆਂ ਸਾਡੀਆਂ ਔਰਤਾਂ ਨੇ ਉਹਨਾਂ ਨੂੰ ਦੁਜੈਲਾ ਸਥਾਨ ਦਿੱਤਾ ਜਾਂਦਾ ਆ। ਭਾਵੇਂ ਸਮਾਜਿਕ ਵਿਕਾਸ ਦੇ ਵਿੱਚ, ਸਮਾਜ ਨੂੰ ਅੱਗੇ ਲਿਜਾਣ ਦੇ ਵਿੱਚ ਔਰਤ ਤੇ ਮਰਦ ਦੋਨੇ ਹੀ ਰਲ ਕੇ ਚੱਲਦੇ ਨੇ ਤੇ ਔਰਤਾਂ ਦੀ ਵੀ ਭਾਗੀਦਾਰੀ ਉਹਦੇ ਵਿੱਚ ਬਰਾਬਰ ਦੀ ਹੁੰਦੀ ਆ। ਪਰ ਅਸੀਂ ਦੇਖ ਕੀ ਰਹੇ ਹਾਂ ਇਸ ਸਮਾਜ ਦੇ ਅੰਦਰ, ਕਿਉਂਕਿ ਪਿਤਰਕੀ ਪ੍ਰਬੰਧ ਆ, ਇਸ ਦੇ ਵਿੱਚ ਔਰਤ ਦੇ ਰੋਲ ਨੂੰ ਅਣਗੌਲਿਆ ਕੀਤਾ ਜਾਂਦਾ ਆ। ਤੇ ਕਈ ਵਾਰੀ ਅਜਿਹਾ ਵੀ ਸਾਡੇ ਸਾਹਮਣੇ ਆਉਂਦਾ ਕਿ ਸਾਡੀਆਂ ਔਰਤਾਂ ਅੱਗੇ ਹੋ ਕੇ ਕੰਮ ਕਰਦੀਆਂ ਨੇ, ਪਰ ਉਹਨਾਂ ਦੇ ਬਾਰੇ ਵਿੱਚ ਕੋਈ ਲਿਖਤ, ਕੋਈ ਇਸੇ ਤਰ੍ਹਾਂ ਦਾ ਸਾਡੇ ਕੋਲ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ, ਕਿਉਂਕਿ ਦਿੱਤੀ ਨਹੀਂ ਜਾਂਦੀ ਕਿ ਔਰਤਾਂ ਨੇ ਵੀ ਅਜਿਹਾ ਕੁਛ ਕੀਤਾ ਹੈ। ਤੇ ਇਸੇ ਲਈ ਮੈਂ ਮੁਬਾਰਕਬਾਦ ਦਿੰਦੀ ਹਾਂ ਸੁੱਖੀ ਹੋਰਾਂ ਨੂੰ ਕਿ ਜਿਨ੍ਹਾਂ ਨੇ ਸਾਡੇ ਸੋਹਣਾ ਸਮਾਜ ਸਿਰਜਣ ਦੇ ਵਿੱਚ ਜਿਨ੍ਹਾਂ ਸਾਡੀਆਂ ਬੀਬੀਆਂ ਨੇ ਅੰਦੋਲਨਾਂ ਦੇ ਵਿੱਚ ਹਿੱਸਾ ਪਾਇਆ, ਗਦਰ ਮੂਵਮੈਂਟ ਤੋਂ ਲੈ ਕੇ ਉਸ ਤੋਂ ਬਾਅਦ ਦੇਸ਼ ਨੂੰ ਆਜ਼ਾਦ ਕਰਾਉਣ ਲਈ ਜਿੰਨੀਆਂ ਵੀ ਲਹਿਰਾਂ ਚੱਲੀਆਂ, ਚਾਹੇ ਉਹ ਕਿਰਤੀ ਲਹਿਰ ਸੀ, ਸਾਰੇ ਭਗਤ ਸਿੰਘ ਹੋਰਾਂ ਦੀ ਜਿਹੜੀ ਲਹਿਰ ਸੀ, ਉਹਨਾਂ ਸਾਰਿਆਂ ਦੇ ਵਿੱਚ ਸਾਡੀਆਂ ਬੀਬੀਆਂ ਨੇ ਵੀ ਆਪਣਾ ਜਿੰਨਾ ਵੀ ਬਣਦਾ ਸੀ ਉਹ ਹਿੱਸਾ ਆਪਣਾ ਬਣਦਾ ਪਾਇਆ ਏ। ਤੇ ਅਸੀਂ ਆਮ ਤੌਰ ਤੇ ਜਦੋਂ ਆਪਾਂ ਸ਼ਹੀਦਾਂ ਦੀ ਗੱਲ ਕਰਦੇ ਹਾਂ, ਭਗਤ ਸਿੰਘ ਨੂੰ ਤਾਂ ਅਸੀਂ ਸਾਰੇ ਜਾਣਦੇ ਹਾਂ ਜੀ, ਚਾਚਾ ਅਜੀਤ ਸਿੰਘ ਨੂੰ ਸਾਰੇ ਜਾਣਦੇ ਹਾਂ, ਕਿਉਂਕਿ ਚਾਚਾ ਅਜੀਤ ਸਿੰਘ ਪਗੜੀ ਸੰਭਾਲ ਜੱਟਾ ਲਹਿਰ ਦੇ ਮੋਢੀ ਹੋਏ ਨੇ। ਪਰ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀਆਂ ਬੀਬੀਆਂ ਸਨ ਤੇ ਉਹਨਾਂ ਬੀਬੀਆਂ ਦਾ ਇਸ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਰਿਹਾ ਏ, ਕਿਉਂਕਿ ਮੇਰੇ ਜੀਵਨ ਸਾਥੀ ਸਾਹਮਣੇ ਆਏ ਨੇ, ਮੈਂ ਆਪਣੀ ਗੱਲ ਵੀ ਕਰਾਂਗੀ ਕਿ ਇਹ ਹਰ ਇੱਕ ਸਟਰਗਲ ਦੇ ਵਿੱਚ ਮੂਹਰੇ ਹੋ ਕੇ ਲੱਗਦੇ ਨੇ ਤੇ ਜਾਂਦੇ ਨੇ, ਕੰਮ ਕਰਦੇ ਨੇ। ਜਦੋਂ ਇਹ ਫੀਲਡ ਵਰਕ ਵਿੱਚ ਜਾਂਦੇ ਨੇ, ਮੈਂ ਘਰ ਹੁੰਦੀ ਆ, ਘਰ ਹੋਣ ਦੇ ਬਾਵਜੂਦ ਮੈਨੂੰ ਕਿਸ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸਹਿਣ ਕਰਨੀਆਂ ਪੈਂਦੀਆਂ ਨੇ। ਤੇ ਮੈਂ ਕਈ ਵਾਰੀ ਇਹਨਾਂ ਨੂੰ ਕਹਿੰਦੀ ਹੁੰਦੀ ਆ, ਤੁਸੀਂ ਚਾਹੇ ਇੱਕ ਮੋਢੀ ਰੂਪ ਵਿੱਚ ਕੰਮ ਕਰ ਰਹੇ ਹੋ, ਪਰ ਮੇਰਾ ਤਿਆਗ ਵੀ ਬਰਾਬਰ ਦਾ ਏ, ਕਿਉਂਕਿ ਮੈਂ ਜੋ ਘਰ ਬੈਠ ਕੇ ਸਮਾਜ ਪੱਖੋਂ, ਪਰਿਵਾਰ ਪੱਖੋਂ ਆਪਣੀਆਂ ਜਿਹੜੀਆਂ ਇੱਛਾਵਾਂ ਨੇ, ਮੇਰੀ ਜ਼ਿੰਦਗੀ ਦੀਆਂ ਜਿਹੜੇ ਅਰਮਾਨ ਨੇ, ਜਿਹੜੇ ਸੁਪਨੇ ਨੇ, ਉਹਨਾਂ ਨੂੰ ਮੈਂ ਕਿਸ ਤਰ੍ਹਾਂ ਦਫਨ ਕਰਦੀ ਹਾਂ ਸਿਰਫ ਇੱਕ ਇਨਕਲਾਬੀ ਲਹਿਰ ਪਿੱਛੇ, ਇਹ ਸਿਰਫ ਮੈਂ ਹੀ ਜਾਣਦੀ। ਇਸੇ ਲਈ ਮੇਰਾ ਯੋਗਦਾਨ ਵੀ ਬਰਾਬਰ ਦਾ ਹੈਗਾ ਆ। ਉਸੇ ਤਰ੍ਹਾਂ ਭਗਤ ਸਿੰਘ ਹੋਰਾਂ ਦੀਆਂ ਜਿਹੜੀਆਂ, ਚਾਹੇ ਉਹਨਾਂ ਦੀ ਮਾਤਾ ਆ, ਚਾਹੇ ਉਹਨਾਂ ਦੀਆਂ ਚਾਚੀਆਂ ਨੇ, ਕਿਉਂਕਿ ਇਸ ਕਿਤਾਬ ਦੇ ਵਿੱਚ ਜਿਹੜੇ 14 ਆਰਟੀਕਲ ਨੇ ਨਾ, 14 ਜਿਹੜੀਆਂ ਸਾਡੀਆਂ ਬੀਬੀਆਂ ਨੇ, ਸਤਿਕਾਰਤ ਬੀਬੀਆਂ ਜਿਨ੍ਹਾਂ ਦਾ ਇੱਕ ਖਾਸ ਯੋਗਦਾਨ ਆ, ਉਹਨਾਂ ਵਿੱਚੋਂ ਭਗਤ ਸਿੰਘ ਦੇ ਪਰਿਵਾਰ ਦੀਆਂ ਤਿੰਨ ਬੀਬੀਆਂ, ਭਗਤ ਸਿੰਘ ਦੇ ਮਾਤਾ ਜੀ ਤੇ ਦੋ ਉਹਨਾਂ ਦੀਆਂ ਚਾਚੀਆਂ ਦਾ ਇਸ ਦੇ ਵਿੱਚ ਜ਼ਿਕਰ ਹੋਇਆ ਏ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਰੋਲ ਰਿਹਾ ਏ। ਮੈਂ ਗੱਲ ਸ਼ੁਰੂ ਇੱਥੋਂ ਹੀ ਕਰਾਂਗੀ, ਕਿਉਂਕਿ ਭਗਤ ਸਿੰਘ ਹੋਰੀ, ਭਗਤ ਸਿੰਘ ਦੇ ਪਿਤਾ ਹੋਰੀ ਤਿੰਨ ਭਰਾ ਸੀਗੇ ਤੇ ਭਗਤ ਸਿੰਘ ਦੀ ਮਾਤਾ ਜਿਹੜੀ ਆ ਵਿਦਿਆਵਤੀ, ਉਹ ਸਭ ਤੋਂ ਵੱਡੀ ਨੂੰਹ ਸੀ ਸਰਦਾਰ ਅਜੀਤ ਅਰਜਨ ਸਿੰਘ ਹੋਰਾਂ ਦੀ, ਤੇ ਦੋ ਚਾਚੀਆਂ ਹਰਨਾਮ ਕੌਰ ਤੇ ਬੀਬੀ ਹੁਕਮ ਕੌਰ, ਇਹ ਉਹਨਾਂ ਦੀਆਂ ਦਰਾਣੀਆਂ ਸਨ। ਜਿਹੜੇ ਬੀਬੀ ਭਗਤ ਸਿੰਘ ਦੀ ਮਾਤਾ ਜੀ ਵਿਦਿਆਵਤੀ ਜੀ ਸਨ, ਉਹਨਾਂ ਨੇ ਸਾਰੇ ਪਰਿਵਾਰ ਨੂੰ ਕਿਸ ਤਰ੍ਹਾਂ ਵੇਖਿਆ, ਕਿਉਂਕਿ ਪਰਿਵਾਰ ਦੇ ਤਿੰਨ ਮੈਂਬਰ ਅਜੀਤ ਹੋਰੀ ਜਲਾਵਤਨ ਹੋਏ, ਉਹਨਾਂ ਜਿਹੜੇ ਦੂਜੇ ਦਿਓਰ ਸੀਗੇ ਸਵਰਨ ਸਿੰਘ ਹੋਰੀ, ਜਿਹੜੇ ਛੋਟੀ ਉਮਰ ਦੇ ਵਿੱਚ ਹੀ ਇਨਕਲਾਬੀ ਗਤੀਵਿਧੀਆਂ ਦੇ ਤਹਿਤ ਜੇਲ੍ਹ ਦੇ ਵਿੱਚ ਚਲੇ ਗਏ ਤੇ ਛੋਟੀ ਉਮਰ ਦੇ ਵਿੱਚ ਹੀ ਉਹ ਸ਼ਹੀਦ ਹੋ ਜਾਂਦੇ ਨੇ ਉਹ। ਤੇ ਤੀਸਰੇ ਭਗਤ ਸਿੰਘ ਹੋਰਾਂ ਦੇ ਪਿਤਾ ਜੀ ਕਿਸ਼ਨ ਸਿੰਘ, ਜਿਹੜੇ ਕਦੇ ਘਰ ਹੀ ਨਹੀਂ ਸੀ ਰਹੇ ਹੈਗੇ, ਘਰ ਤੋਂ ਬਾਹਰ ਹੀ ਰਹਿੰਦੇ ਸੀ, ਕਦੇ ਇਨਕਲਾਬੀ ਗਤੀਵਿਧੀਆਂ ਵਿੱਚ, ਕਦੇ ਆਪਣੇ ਭਰਾਵਾਂ ਦੀਆਂ ਤਰੀਕਾਂ ਭੁਗਤਦੇ ਹੋਏ ਉਹਨਾਂ ਨੇ ਆਪਣਾ ਇਸੇ ਤਰ੍ਹਾਂ ਦੀ ਜ਼ਿੰਦਗੀ ਬਸਰ ਕੀਤੀ। ਘਰ ਵਿੱਚ ਰਹਿ ਗਈਆਂ ਤਿੰਨ ਬੀਬੀਆਂ ਤੇ ਉਹਨਾਂ ਤਿੰਨ ਬੀਬੀਆਂ ਨੇ ਆਪਣਾ ਘਰ-ਬਾਰ ਵੀ ਵੇਖਣਾ ਸੀ, ਗਤੀਵਿਧੀਆਂ ਦੇ ਵਿੱਚ ਭਾਗ ਵੀ ਲੈਣਾ ਸੀ, ਆਪਣੇ ਪਰਿਵਾਰ ਨੂੰ ਵੀ ਪਾਲਣਾ ਸੀ। ਉਸ ਸਮੇਂ ਜਦੋਂ ਕਿ ਸਾਡਾ ਦੇਸ਼ ਅੰਗਰੇਜ਼ਾਂ ਦੇ ਗੁਲਾਮ ਸੀ, ਤਾਂ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਦੇ ਘਰੇ ਜਿਹੜੇ ਅਜੀਤ ਸਿੰਘ ਹੋਰਾਂ ਨੂੰ, ਸਵਰਨ ਸਿੰਘ ਹੋਰਾਂ ਨੂੰ, ਉਸ ਤੋਂ ਬਾਅਦ ਭਗਤ ਸਿੰਘ ਹੋਰਾਂ ਨੂੰ ਪਕੜਨ ਦੇ ਵਾਸਤੇ ਰੇਡ ਪਈ ਹੋਵੇਗੀ। ਤੇ ਜਦੋਂ ਪੁਲਿਸ ਕਿਸੇ ਦੇ ਘਰ ਆਉਂਦੀ ਹੈ, ਇਨਕਲਾਬੀ ਦੇ ਘਰ ਆਉਂਦੀ ਆ, ਤਾਂ ਉਹਨਾਂ ਦੇ ਘਰਦਿਆਂ ਨੂੰ ਕਿਸ ਤਰ੍ਹਾਂ ਉਹ ਕਿੱਦਾਂ ਧਮਕਾਉਂਦੀ ਆ, ਕੀ ਕੁਛ ਬੋਲਦੀ ਆ, ਕਿਸ ਤਰ੍ਹਾਂ ਉਹਨਾਂ ਨੂੰ ਮਾਨਸਿਕ ਤੌਰ ਤੇ ਡਿਸਟਰਬ ਕਰਦੀ ਆ। ਤੇ ਉਹਨਾਂ ਇਹ ਸਾਰਾ ਕੁਝ ਇੱਕ ਸੋਚਣ ਦਾ ਮਸਲਾ ਹੈ ਕਿ ਉਹਨਾਂ ਨੇ ਸਾਰਾ ਕੁਝ ਕਿਵੇਂ ਜਰਿਆ ਹੋਵੇਗਾ। ਮੈਂ ਪਿੱਛੇ ਜਿਹੇ ਮੋਰਾਂ ਵਾਲੀ ਇੱਕ ਪਿੰਡ ਵਿੱਚ, ਜਿਹੜੇ ਭਗਤ ਸਿੰਘ ਦੇ ਨਾਨਕਾ ਪਿੰਡ ਆ, ਉੱਥੇ ਗਈ ਤੇ ਡਾਕਟਰ ਜਗਮੋਹਨ ਹੋਰੀਂ ਸੀਗੇ ਤੇ ਉੱਥੇ ਮੈਂ ਇੱਕ ਬਜ਼ੁਰਗ ਬੀਬੀ ਵੀ ਆਈ ਸੀ ਤੇ ਕਹਿੰਦੇ ਉਹ ਸਪੈਸ਼ਲਿਸਟ ਪ੍ਰੋਗਰਾਮ ਤੇ ਆਈ ਏ। ਤੇ ਉਹਨੂੰ ਪੁੱਛਿਆ ਤੇ ਉਹਨੇ ਕਿਹਾ, ਜਿਹੜੇ ਭਗਤ ਸਿੰਘ ਸਾਡਾ ਦੋਹਤਾ ਸੀ ਤੇ ਜਿਹੜੀ ਉਹਨਾਂ ਦੀ ਮਦਰ ਸੀ ਨਾ, ਉਹਨੂੰ ਅਸੀਂ ਭੂਆ ਜੀ ਕਹਿੰਦੇ ਸੀ। ਤੇ ਅਸੀਂ ਵੀ ਉਹਨੂੰ ਸਵਾਲ ਕੀਤਾ, ਚਲੋ ਤੁਸੀਂ ਅੱਜ ਸਾਨੂੰ ਦੱਸੋ ਕਿ ਭੂਆ ਜੀ ਦੀ ਜ਼ਿੰਦਗੀ ਕਿਵੇਂ ਸੀ? ਤਾਂ ਉਹ ਬੀਬੀ ਦੇ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਕਹਿਣ ਲੱਗੀ ਕਿ ਭੂਆ ਜੀ ਨੇ ਇੰਨੀ ਔਖਿਆਈ ਦੀ ਜ਼ਿੰਦਗੀ ਆਪਣੀ ਕੱਟੀ ਆ, ਪਰ ਹਮੇਸ਼ਾ ਹੀ ਉਹਨਾਂ ਨੇ ਸਿਰ ਮੱਥੇ ਤੇ ਕਿਸੇ ਤਰ੍ਹਾਂ ਦਾ ਕਿਸੇ ਕੋਲ ਵੀ ਇਸ ਤਰ੍ਹਾਂ ਦਾ ਸ਼ਿਕਵਾ ਨਹੀਂ ਕੀਤਾ, ਕਿਉਂਕਿ ਉਹ ਜ਼ਿੰਦਗੀ ਉਹਨਾਂ ਨੇ ਆਪ ਪ੍ਰਵਾਨ ਕੀਤੀ ਸੀ। ਮੁਸੀਬਤਾਂ ਨੂੰ ਜਰਿਆ, ਤਿਆਗ ਕੀਤਾ, ਕੁਰਬਾਨੀ ਕੀਤੀ, ਕਈ ਤਰ੍ਹਾਂ ਦਾ ਸਮਰਪਣ ਕੀਤਾ, ਕਈ ਤਰ੍ਹਾਂ ਦੀਆਂ ਔਕੜਾਂ ਸਹੀਆਂ। ਇੱਕ ਆਦਮੀ ਘਰ ਨਾ ਹੋਵੇ ਤਾਂ ਔਰਤ ਨੂੰ ਕਿੰਨਾ ਕੁਝ ਸਹਿਣਾ ਪੈਂਦਾ, ਤੇ ਉਹ ਸਾਰਾ ਕੁਝ ਜਿਹੜਾ ਸੀ ਭਗਤ ਸਿੰਘ ਦੀ ਮਾਤਾ ਨੇ ਵੀ ਸਹਿਆ ਹੈਗਾ ਆ। ਤੇ ਇਹ ਕੋਈ ਕੁਰਬਾਨੀ ਜਿਹੜੀ ਹੈ ਛੋਟੀ ਮੋਟੀ ਨਹੀਂ, ਤੇ ਉਸ ਤੋਂ ਵੱਡੀ ਕੁਰਬਾਨੀ ਕੀ ਹੋ ਸਕਦੀ ਆ ਕਿ ਜਿਹਦਾ ਹੱਥਾਂ ਦੇ ਵਿੱਚ ਪਾਲਿਆ ਹੋਇਆ ਬੱਚਾ, ਜਿਸ ਨੂੰ ਉਹ ਬੜੇ ਭਾਗਾਂ ਵਾਲਾ ਭਗਤ ਸਿੰਘ ਕਹਿੰਦੇ ਆ, ਤੇ ਉਹਦੀ ਅੱਖਾਂ ਦੇ ਸਾਹਮਣੇ ਉਹ ਫਾਂਸੀ ਤੇ
ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲੈਣ ਲਈ ਆਜ਼ਾਦੀ ਨੂੰ ਕੀ ਕੀ ਨਹੀਂ ਸੀ ਕਰਿਆ ਤੂੰ। ਸਾਂਡਰਸ ਨੂੰ ਮਾਰ ਕੇ, ਕਰਜ਼ ਸਿਰ ਤੋਂ ਤਾਰ ਕੇ, ਗੱਲ ਤੇਰੀ ਸੋਚ ਦੀ ਕਰਨੀ, ਕਰਨੀ ਹੈ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
हमारे शहीद आज़म भगत सिंह जैसा। मैं रणविजय सिंह चौधरी उनके जन्मदिन पर
ਸਿੰਘ ਦੇ ਬਾਰੇ ਲਿਖਿਆ ਸੀ, ਉਹਨਾਂ ਦੇ ਪਰਿਵਾਰ ਬਾਰੇ ਲਿਖਿਆ ਸੀ। ਉਸ ਤੋਂ ਬਾਅਦ ਮੈਂ ਸ਼ੁਰੂਆਤ ਕੀਤੀ ਬੀਬੀ ਹਰਨਾਮ ਕੌਰ ਤੋਂ ਲੈ ਕੇ ਬੀਬੀ ਹੁਕਮ ਕੌਰ, ਵਿਦਿਆਵਤੀ, ਫਿਰ ਕਰਦੇ ਕਰਦੇ ਹੌਲੀ ਹੌਲੀ ਇਹ ਵਧਦੇ ਚਲੇ ਗਏ। ਚੱਲ ਲੱਭਿਆ ਜੋ ਇਹਦੇ 'ਚ ਕੁਛ, ਜੇ ਆਪਾਂ ਕਹੀਏ ਵੀ ਸਾਰੀ ਕਿਤਾਬ ਉਹਨਾਂ ਔਰਤਾਂ ਦੀ ਪੂਰੀ ਬਾਤ ਪਾਉਂਦੀ ਹੈ, ਨਹੀਂ ਪਾਉਂਦੀ।
ਕਿਉਂਕਿ ਜਿੰਨੇ ਉਹਨਾਂ ਨੇ ਸਟਰਗਲ ਕੀਤੀ ਹੈ, ਜਿੰਨੀ ਉਹਨਾਂ ਨੇ ਕੁਰਬਾਨੀ ਕੀਤੀ ਹੈ, ਜਿੰਨੀ ਉਹਨਾਂ ਨੇ ਦੁੱਖ ਝੱਲੇ ਨੇ, ਜੋ ਹੰਢਾਏ ਨੇ, ਮਿਹਣੇ ਝੱਲੇ ਨੇ ਲੋਕਾਂ ਦੇ। ਦੁਰਗਾ ਭਾਬੀ ਵਰਗਿਆਂ ਨੂੰ ਇਹ ਕਹਿ, ਇੱਥੇ ਤੱਕ ਕਹਿ ਦੇਣਾ ਵੀ ਇਹ ਸੱਸ ਕਿੰਨੇ ਕਿੰਨੇ ਪਤੀ ਹੰਢਾ ਰਹੀ ਆ, ਫਲਾਣਾ ਕਰਦੇ, ਮਤਲਬ ਇਸ ਤਰ੍ਹਾਂ ਦੇ ਬਕਵਾਸ ਉਹਨਾਂ ਨੂੰ ਝੱਲਣੇ ਪਏ ਨੇ। ਪਰ ਨਾਲ ਦੀ ਨਾਲ ਜਦੋਂ ਉਸ ਮੌਕੇ ਦੀ ਸੰਸਕ੍ਰਿਤੀ ਇਹ ਗੱਲ ਕਹਿੰਦੀ ਹੋਵੇ ਬਈ ਇਹ ਪਤੀ ਨੂੰ ਪਰਮੇਸ਼ਰ ਦਾ ਰੂਪ ਹੋਵੇ, ਪਰ ਗੁਲਾਬ ਕੌਰ ਇਹ ਗੱਲ ਕਹਿ ਕੇ ਆ ਜਾਵੇ ਵੀ ਤੂੰ ਮੇਰਾ ਪਤੀ ਓ ਨਹੀਂ ਹੈ, ਜਿਉਣ ਸਿੰਘ ਨੂੰ ਆਪਣਾ ਫਰਜ਼ੀ ਪਤੀ ਬਣਾ ਕੇ ਸਾਰੀ ਉਮਰ ਭੈਣ ਭਾਈ ਦਾ ਰਿਸ਼ਤਾ ਨਿਭਾਇਆ, ਪਰ 14-15 ਸਾਲ ਲਗਾਤਾਰ ਸੰਘਰਸ਼ ਕਰਦੀ
ਜਿਸ ਤਰ੍ਹਾਂ ਸਾਡੀ ਭੈਣ ਕਾਕੜਾ ਹੋਰਾਂ ਨੇ ਪੂਰੇ ਵਿਸਤਾਰ ਨਾਲ ਇਸ ਕਿਤਾਬ ਬਾਰੇ ਦੱਸ ਦਿੱਤਾ, ਮੈਂ ਕਹਿੰਦਾ ਉਸ ਹਵਾਲੇ ਤੇ ਹੁਣ ਦੁਬਾਰਾ ਦੁਹਰਾਉਣਾ ਨਹੀਂ ਮੈਂ ਕੁਝ ਵੀ ਚਾਹਾਂਗਾ। ਹਾਂ, ਇਹ ਕਿਤਾਬ ਸੁਖਦੇਵ ਰਾਮ ਸੁੱਖੀ ਹੋਰਾਂ ਨੇ ਜਦੋਂ ਲਿਖੀ, ਲਿਖਣ ਤੋਂ ਬਾਅਦ ਇਹਦਾ ਲੋਕ ਅਰਪਣ ਸਮਾਗਮ ਖੰਨੇ ਦੇ ਵਿੱਚ ਰੱਖਿਆ ਤੇ ਉੱਥੇ ਉਸ ਲੋਕ ਅਰਪਣ ਸਮਾਗਮ ਦੇ ਵਿੱਚ ਏਦਾਂ ਇੱਕ ਕੁਰਸੀ ਤੇ ਬੈਠਣ ਦਾ ਮੈਨੂੰ ਮਾਣ ਬਖਸ਼ਤਾ ਕਿ ਆ ਜਾਓ ਜੀ, ਕਿਤਾਬ ਲਈ ਸਮਾਗਮ ਆ। ਤੇ ਜਦੋਂ ਬੰਦਾ ਚਾਹੁੰਦਾ ਕੀ ਹੁੰਦਾ, ਮਾਣ ਤਾਣ ਦਾ ਭੁੱਖਾ, ਤੇ ਜਦੋਂ ਕੋਈ ਹਾਕ ਮਾਰੇ ਆਪਣਾ ਪਿਆਰ ਨਾਲ ਆਪਾਂ ਭੱਜੇ ਜਾਈਏ, ਤੇ ਅਸੀਂ ਖੰਨੇ ਪਹੁੰਚ ਗਏ। ਕਿਤਾਬ ਜਦੋਂ ਲੋਕ ਅਰਪਣ ਹੋਣੀ ਸੀ, ਇਸ ਕਿਤਾਬ ਦੇ ਵਿੱਚ 14 ਵੀਰਾਂਗਨਾਵਾਂ ਦਾ ਜ਼ਿਕਰ ਆ। ਉਹਨਾਂ 14 ਦੇ ਵਿੱਚੋਂ ਇੱਕ ਇਛਰੂ ਹੋਰਾਂ ਦੀ ਧਰਮ ਪਤਨੀ ਨੇ, ਜਿਹੜੇ ਅਜੇ ਇਸ ਧਰਤੀ ਤੇ ਹੈਗੇ ਨੇ। ਇਹਨਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਹੋਇਆ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਿਤਾਬ ਲੋਕ ਅਰਪਣ ਹੋਈ। ਤੇ ਜਦੋਂ ਇਹਦੇ ਪਰ ਚਰਚਾ ਸ਼ੁਰੂ ਹੋਈ, ਜਿਨ੍ਹਾਂ ਨੇ ਕਿਤਾਬ ਦੇ ਉੱਤੇ ਬੋਲਣਾ ਸੀ, ਉਹਨਾਂ ਨੇ ਕਿਤਾਬ ਦੇ ਹਵਾਲੇ ਨਾਲ ਗੱਲ ਰੱਖੀ, ਕਿਉਂਕਿ ਉਸ ਸਮੇਂ ਤੱਕ ਕਿਤਾਬ ਮੇਰੇ ਕੋਲ ਨਹੀਂ ਸੀ, ਉੱਥੇ ਜਾ ਕੇ ਮੈਨੂੰ ਕਿਤਾਬ ਮਿਲੀ। ਤੇ ਜਦੋਂ ਮੈਨੂੰ ਅਖੀਰ ਨੂੰ ਬੋਲਣ ਦਾ ਮੌਕਾ ਮਿਲਿਆ, ਤਦ ਤੱਕ ਜਿਸ ਤਰ੍ਹਾਂ ਭੈਣ ਕਾਕੜਾ ਹੋਰਾਂ ਨੇ ਮਤਲਬ ਸਾਨੂੰ 70% ਕਿਤਾਬ ਸੁਣਾ ਦਿੱਤੀ ਆ, 30% ਇਸ ਲਈ ਛੱਡ ਦਿੱਤੀ ਕਿ ਤੁਸੀਂ ਵੀ ਕੁਛ ਪੜ੍ਹਨਾ।
ਉਹਨਾਂ ਦੇ ਨਾਮ ਤੇ ਸਰਕਾਰਾਂ ਬਣ ਰਹੀਆਂ ਏ, ਸੰਸਥਾਵਾਂ ਚੱਲ ਰਹੀਆਂ ਨੇ, ਪਰ ਉਹਨਾਂ ਦੇ ਪਿੱਛੇ ਜੋ ਅਸੀਂ ਦੇਖਦੇ ਹਾਂ ਕਿ ਪਰਦੇ ਪਿੱਛੇ ਜੋ ਸਭ ਚੱਲ ਰਿਹਾ, ਭਗਤ ਸਿੰਘ ਦੇ ਨਾਮ ਤੇ ਜੋ ਸਭ ਚੱਲ ਰਿਹਾ, ਜੇ ਉਹ ਭਗਤ ਸਿੰਘ ਅੱਜ ਦੇਖਦੇ ਹੁੰਦੇ ਤਾਂ ਸ਼ਾਇਦ ਉਹ ਰੋ ਪੈਂਦੇ। ਸਭ ਤੋਂ ਵੱਡੀ ਜਿਹੜੀ ਤਰਾਸਦੀ ਰਹੀ ਹੈ, ਭਗਤ ਸਿੰਘ ਨੂੰ, ਉਹਨਾਂ ਦੀ ਸੋਚ ਨੂੰ ਸਮਝ ਨਹੀਂ ਸਕੇ ਕਿ ਉਹ ਕਹਿਣਾ ਕੀ ਚਾਹ ਰਹੇ ਨੇ। ਉਹ ਸਾਨੂੰ ਪੜ੍ਹਨ ਲਈ ਕਹਿ ਕੇ ਗਏ ਸੀ, ਉਹ ਸਾਨੂੰ ਬੰਬ ਨਹੀਂ ਸੀ ਦੇ ਕੇ ਗਏ, ਬੰਦੂਕਾਂ ਨਹੀਂ ਸੀ ਦੇ ਕੇ ਗਏ, ਉਹ ਕਿਤਾਬ ਦਾ ਪੰਨਾ ਮੋੜ ਕੇ ਗਏ ਸੀ।
ਉਹ ਪੰਨਾ ਜੋ ਮੁੜਿਆ ਹੀ ਰਹਿ ਗਿਆ, ਦੁਬਾਰਾ ਅੱਗੇ ਕਿਸੇ ਨੇ ਪੜ੍ਹ ਕੇ ਨਹੀਂ ਦੇਖਿਆ। ਬਹੁਤ ਘੱਟ ਲੋਕ ਨੇ ਜਿਨ੍ਹਾਂ ਨੇ ਉਸ ਚੀਜ਼
ਵੈਸੇ ਤਾਂ ਆਪਾਂ ਸਾਰੇ ਹੀ ਇੱਥੇ 19ਵੀਂ ਸਦੀ ਦੇ ਹੀ ਜੰਮਪਲ ਬੈਠੇ ਹਾਂ ਤਕਰੀਬਨ ਆਲਰੇਡੀ, ਪਰ ਇਹ 19ਵੀਂ ਸਦੀ ਦੀਆਂ ਹੀ ਗੱਲਾਂ ਨੇ, ਇਹ ਸਾਨੂੰ ਬਿਲਕੁਲ ਯਾਦ ਨਹੀਂ ਕਿ ਕਿਉਂਕਿ ਸਾਨੂੰ ਇਹ ਸਿਲੇਬਸ ਵਿੱਚ ਪੜ੍ਹਾਇਆ ਹੀ ਨਹੀਂ ਗਿਆ। ਸਾਡੇ ਹੀ ਸਿਲੇਬਸ ਵਿੱਚ ਨਹੀਂ ਸੀਗਾ ਇਹ, ਤੇ ਸਾਡੇ ਬੱਚਿਆਂ ਦੇ ਸਿਲੇਬਸ, ਸਾਡੇ ਬੱਚਿਆਂ ਨੂੰ ਤਾਂ ਕੀ ਯਾਦ ਹੋਊਗਾ। ਜੇਕਰ ਇਹ ਸਾਨੂੰ ਇਹੋ ਜਿਹਾ ਇਹਨਾਂ ਨੇ ਇੰਨਾ ਵਧੀਆ ਲਿਖ ਕੇ ਦਿੱਤਾ। ਸਭ ਤੋਂ ਪਹਿਲਾਂ ਮੈਨੂੰ ਇਸ ਬੁੱਕ ਦਾ ਟਾਈਟਲ ਹੀ ਬਹੁਤ ਪਸੰਦ ਆਇਆ, ਕਿਉਂਕਿ ਵੀਰਾਂਗਣਾ ਲਫ਼ਜ਼ ਮੈਂ ਆਪਣੀ ਲਾਈਫ ਵਿੱਚ ਹੁਣ ਤੱਕ ਪਹਿਲੀ ਵਾਰ ਸੁਣਿਆ। ਕਿਉਂਕਿ ਮੈਂ ਤੁਹਾਨੂੰ ਇੱਕ ਗੱਲ, ਆਪਾਂ ਇੱਕ ਕਹਿੰਦੇ ਬਰੇਵ ਲੇਡੀਜ਼ ਇੰਗਲਿਸ਼ ਵਿੱਚ ਜਾਂ ਬਹਾਦਰ ਲੇਡੀ ਜਾਂ ਇਹੋ ਜਿਹੀਆਂ ਲੇਡੀਜ਼, ਇਸ ਤਰ੍ਹਾਂ ਵੀਰਾਂਗਣਾ ਸ਼ਬਦ ਮੈਂ ਆਪਣੀ ਲਾਈਫ ਵਿੱਚ ਪਹਿਲੀ ਵਾਰ ਸੁਣਿਆ, ਜੋ ਮੈਨੂੰ ਵੀਰਾਂਗਣਾ ਲਫ਼ਜ਼ ਹੀ ਬਹੁਤ ਪਸੰਦ ਆਇਆ।
ਵਾਲਿਆਂ ਦੇ ਵਿੱਚ ਤੇ ਲੁੱਟੇ ਜਾਣ ਵਾਲਿਆਂ ਦੇ ਵਿੱਚ ਤਬਦੀਲ ਹੋਈ ਹੈ। ਇਹ ਸਿਲਸਿਲਾ ਅੱਜ ਵੀ ਚੱਲ ਰਿਹਾ ਹੈਗਾ। ਇਸ ਧਰਤੀ ਜਿਹਦੇ ਉੱਤੇ ਅਸੀਂ ਬੈਠੇ ਹਾਂ, ਬਹੁਤ ਹੀ ਅਨਰਥ ਚੱਲਿਆ। ਜਦੋਂ ਜਿੱਥੇ ਜਿੱਥੇ ਵੀ ਅਨਰਥ ਹੋਇਆ, ਉੱਥੇ ਨਾਇਕ ਵੀ ਪੈਦਾ ਹੋਏ ਨੇ, ਨਾਇਕਾਵਾਂ ਵੀ ਪੈਦਾ ਹੋਈਆਂ, ਤੇ ਇਹ ਅੱਜ ਤੱਕ ਚੱਲ ਰਿਹਾ ਹੈਗਾ ਸਾਰਾ ਸਿਲਸਿਲਾ। ਤੇ ਹੁਣ ਜਦੋਂ ਆਪਾਂ ਇੱਥੇ ਬੈਠੇ ਹਾਂ, ਜਦੋਂ ਗੱਲ ਕਰ ਰਹੇ ਹਾਂ, ਇਹ ਸਮਾਂ ਸਾਜ਼ਗਾਰ, ਇਹ ਸਮਾਂ ਵੀਰ ਗਾਥਾਵਾਂ ਗਾਉਣ ਦਾ ਨਹੀਂ, ਇਹ ਤਾਂ ਵੈਣ ਪਾਉਣ ਦਾ ਸਮਾਂ ਹੈਗਾ। ਮਤਲਬ ਸਾਨੂੰ ਸਾਡੀ ਸਿਆਸਤ ਨੇ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਆਪਾਂ ਔਰਤ ਵੀਰਾਂਗਣਾ ਦੀ ਗੱਲ ਤਾਂ ਕੀਤੀ ਹੈਗੀ ਹੈ, ਪਰ ਅੱਜ ਔਰਤ ਦੀ ਦਸ਼ਾ ਕੀ ਹੈ, ਦਿਸ਼ਾ ਕੀ ਹੈ, ਪੁੱਛ ਲਓ ਯਾਰ, ਆਪਣੀਆਂ ਧੀਆਂ ਭੈਣਾਂ ਨੂੰ ਪੁੱਛ ਲਓ। ਉਹ ਇਹਨਾਂ ਲਈ ਤਾਂ ਦਿਨ ਚ ਕਰਫਿਊ ਲੱਗਿਆ ਰਹਿੰਦਾ ਹੈ, ਕਿਹੜੀ ਦਿਸ਼ਾ ਦੀ ਗੱਲ ਕਰਦੇ ਆ? ਮਤਲਬ ਵੱਡੀ ਉਮਰ ਦੀ, ਪ੍ਰੌੜ੍ਹ ਉਮਰ ਦੀ ਔਰਤ ਵੀ ਸੁਰੱਖਿਅਤ ਨਹੀਂ ਹੈਗੀ। ਇਹ ਇਸ ਤਰ੍ਹਾਂ ਦਾ ਕਿਉਂ ਮਾਹੌਲ ਪੈਦਾ ਹੋ ਗਿਆ? ਕਿ ਸਾਡੇ ਜਿਹਨਾਂ ਸ਼ਹੀਦਾਂ ਵਰੀਦਾਂ ਦੀ ਅਸੀਂ ਗੱਲ ਕਰਦੇ ਹਾਂ, ਕੀ ਉਹਨਾਂ ਨੇ ਇਸ ਤਰ੍ਹਾਂ ਦਾ ਚਿਤਵਿਆ ਸੀ?
ਕਿਤਾਬ ਦੀ ਆਪਾਂ ਗੱਲ ਕਰਦੇ ਹਾਂ, ਉਸ ਦੇ ਵਿੱਚ ਹੈ ਕਿ ਕਿਸ ਮਿੱਟੀ ਤੋਂ ਬਣੀਆਂ ਸੀ ਇਹ ਵੀਰਾਂਗਨਾਵਾਂ, ਹੈ ਨਾ? ਜਿੱਥੋਂ ਤੱਕ ਆਪਾਂ ਗੱਲ ਕਰੀਏ, ਮੈਨੂੰ ਸਭ ਤੋਂ ਪਹਿਲੇ ਜਿਹੜੀ ਗੱਲ ਇਸ ਕਿਤਾਬ ਬਾਰੇ ਲੱਗੀ ਹੈ, ਉਹ ਇਹ ਲੱਗੀ ਹੈ ਕਿ ਇਸ ਕਿਤਾਬ ਦੇ ਮੂਲ ਲੇਖਕ ਨੇ, ਜਿਨ੍ਹਾਂ ਨੇ ਕਿਤਾਬ ਮੂਲ ਰੂਪ ਦੇ ਵਿੱਚ ਲਿਖੀ ਹੈ, ਉਹ ਮੈਂ ਗੱਲ ਕਰ ਰਹੀ ਸੀ, ਕਹਿੰਦੇ ਕਿ 80 ਤੋਂ ਪਾਰ ਦੇ ਨੇ ਉਹ ਸੁੱਖੀ ਜੀ। ਸੁਖਦੇਵ ਰਾਮ ਸੁੱਖੀ ਜਿਹੜੇ ਨੇ, ਉਹ 80 ਸਾਲ ਤੋਂ ਵੱਧ ਉਹਨਾਂ ਦੀ ਉਮਰ ਹੈਗੀ ਹੈ। ਉਸ ਦੇ ਵਿੱਚ ਵੀ ਉਹਨਾਂ ਨੇ ਇੰਨੀ ਵਧੀਆ ਕਿਤਾਬ ਲਿਖੀ। ਤੇ ਦੂਜੇ ਜਿਹੜੇ ਅਨੁਵਾਦਕ ਨੇ, ਜਿਨ੍ਹਾਂ ਨੇ ਅਨੁਵਾਦ ਕੀਤਾ, ਦੀਪਕ ਸ਼ਰਮਾ ਚਨਾਰਥਲ, ਉਹ ਦੋਨੋਂ ਬਹੁਤ ਵੱਡੇ ਹੱਕਦਾਰ ਨੇ ਇਸ ਚੀਜ਼ ਦੇ ਕਿ ਉਹਨਾਂ ਦੀ ਪ੍ਰੇਜ਼ ਕੀਤੀ ਜਾਏ, ਪ੍ਰਸ਼ੰਸਾ ਕੀਤੀ ਜਾਏ, ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਮੈਨੂੰ ਕਿਤੇ ਨਾ ਕਿਤੇ ਦਿਲ ਦੇ ਵਿੱਚ ਇੱਕ ਗੱਲ ਖਟਕੀ ਹੈ ਕਿ ਮੂਲ ਰੂਪ ਦੇ ਵਿੱਚ ਜਿਹੜਾ ਇਸ ਕਿਤਾਬ ਦਾ ਲੇਖਕ ਹੈ, ਉਹ ਵੀ ਇੱਕ ਪੁਰਸ਼ ਹੈ ਤੇ ਜਿਹਨੇ ਅਨੁਵਾਦ ਕੀਤਾ ਉਹ ਵੀ ਪੁਰਸ਼ ਹੈ। ਦੋਨੋਂ ਪੁਰਸ਼ ਨੇ ਔਰ ਪੁਰਸ਼ਾਂ ਨੇ ਸੋਚਿਆ, ਕੁਝ ਪੁਰਸ਼ ਵਾਕਈ ਜਿਹੜੀ ਇੱਕ ਕਹਿੰਦੇ ਨਾ ਸੋਚ ਚੇਂਜ ਹੋਈ ਹੈ, ਜ਼ਰੂਰ ਹੋਈ ਹੈ, ਜਿਹਦੇ ਨਾਲ ਕਿ ਪੁਰਸ਼ਾਂ ਨੇ ਸੋਚਿਆ ਔਰਤਾਂ ਦੇ ਬਾਰੇ ਲਿਖਿਆ ਜਾਏ। ਜਿਸ ਤਰੀਕੇ ਦੇ ਨਾਲ ਸਾਡੀ ਪੈਟਰੀਆਰਕਲ, ਪੈਤਰਿਕ ਬਹੁਤ ਤਰੀਕੇ ਦਾ ਪਿਤਾ ਪੁਰਖੀ ਪ੍ਰਧਾਨ ਸਾਡਾ ਦੇਸ਼ ਹੈਗਾ ਔਰ ਉਹਦੇ ਵਿੱਚ ਅੱਜ ਵੀ ਜਿਹੜੀਆਂ ਔਰਤਾਂ ਨੇ ਲਗਾਤਾਰ ਸਟਰਗਲ ਕਰ ਰਹੀਆਂ ਨੇ, ਅਸੀਂ ਸਾਰੇ ਜਾਣਦੇ ਹਾਂ ਕਿਸ ਤਰੀਕੇ ਸਟਰਗਲ
ਸਾਰੇ ਬੁਲਾਰਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਨੂੰ ਚਾਨਣਾ ਪਾਇਆ ਹੈ। ਭੰਗੂ ਸਾਹਿਬ ਨੇ ਬੜੇ ਵਿਸਤਾਰ ਨਾਲ ਇਹ ਸਾਰੀ ਗੱਲ ਕੀਤੀ ਹੈ। ਇਹ ਜੋ ਸਾਡੇ ਇੱਥੇ ਆਪਾਂ ਸਾਰੇ ਇਕੱਤਰ ਹੋਏ ਹੈ, ਇਹਨਾਂ ਸਾਰਿਆਂ ਦਾ ਇਹ ਕੰਸਰਨ ਹੈ, ਸੰਬੰਧ ਹੈ ਕਿ ਅਸੀਂ ਇਹ ਗੱਲਾਂ ਸੋਚਦੇ ਹਾਂ, ਇਸੇ ਲਈ ਇਹ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਪ੍ਰੇਮ ਨਾਲ ਸਾਰਿਆਂ ਨੂੰ ਸੁਣਿਆ। ਧੰਨਵਾਦ।